ਕੀ ਹਾਲ ਚਾਲ ਆ ਦੋਸਤੋ? ਹੋਰ ਸਾਰੇ ਭਰਾ ਠੀਕ ਠਾਕ? ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਕਰਨ ਲੱਗੇ ਆਪਾਂ vlog ਦੀ ਸਟਾਰਟਿੰਗ। ਲਓ ਜੀ ਬਈ, ਕੱਲ੍ਹ ਉਹ ਤਿੰਨ ਲੰਮੇ ਕਿਆਰਿਆਂ 'ਚ ਦਵਾਈ ਪਾਤੀ, ਪਾਣੀ ਲਾਤਾ ਸੀ ਤੇ ਹੁਣ ਪਾਣੀ ਛੱਡਿਆ ਬਾਈ ਇੱਧਰ। ਤੇ ਹੁਣ ਪਾਣੀ ਛੱਡਿਆ ਪਿਆ। ਲੱਗ ਜਾਣਗੇ ਤੇ ਇਹਨਾਂ 'ਚ ਵੀ ਨਾਲ ਦੀ ਨਾਲ ਦਵਾਈ ਪਾਈ ਜਾਵਾਂਗੇ ਬਾਈ। ਆਹ ਕੀੜੀ ਦੀ ਸ਼ਿਕਾਇਤ ਹੈਗੀ ਵਿੱਚ ਵਿੱਚ, ਨਾਲ ਨਾਲ ਹੈਗੀ ਬਾਹਲੀ। ਲਓ ਬਾਈ, ਮੌਸਮ ਇੱਧਰ ਹੁਣ ਬੱਦਲਵਾਈ ਜਿਹੀ ਹੋਈ ਹੈ। ਲਓ ਬਾਈ ਜੀ, ਮੱਝਾਂ ਨੂੰ ਵੀ ਆਈ ਪਈ ਧੁੱਪ ਕਰਕੇ ਛਾਵੇਂ। ਲਓ ਬਾਈ, ਆਪਣਾ ਕਿਆਰਾ ਲੱਗ ਗਿਆ ਇੱਕ, ਪਾਣੀ ਦਾ ਕਿਆਰਾ ਲੱਗ ਗਿਆ ਤੇ ਕਿਆਰੀ ਇੱਥੇ ਹੀ ਰਲਾ ਲੈਂਦੇ ਹਾਂ। ਮਿੱਟੀ ਉਹ ਪਈ ਆ ਤੇ ਮਿੱਟੀ 'ਚ ਹੀ ਰਲਾਉਣੀ ਆ ਦਵਾਈ, ਮੁੜ ਕੇ ਰੇਹ ਰਲਾ ਲਾਂਗੇ। ਇੱਕ ਕਿਆਰਾ ਲੱਗ ਗਿਆ। ਚਲੋ ਬਾਈ ਜੀ। ਲਓ ਬਾਈ ਜੀ, ਇੱਧਰ ਤਾਂ ਰੇਹ ਦਾ ਨਿਬੇੜਤਾ ਕੰਮ ਆਪਾਂ, ਕੇਰਾਂ ਤਾਂ ਧੋ ਤੇ ਪੱਲੀਆਂ ਝੜੂੰਗੇ, ਗੱਟੇ ਗੁੱਟੇ, ਗੱਟੇ ਤਾਂ ਵੈਸੇ ਦੋ ਹੀ ਸੀ ਤੇ ਪਾਤੀ ਆ ਰੇਹ ਬਾਈ। ਹੁਣ ਪੱਠੇ ਆਥਣੇ ਵੱਢਾਂਗੇ, ਕਿਉਂਕਿ ਲਾਈਟ ਹੋਈ ਤਾਂ ਪੱਠਿਆਂ ਨੂੰ ਪਾਣੀ ਛੱਡ ਦਿਆਂਗੇ, ਨਹੀਂ ਕੱਲ੍ਹ ਨੂੰ ਛੱਡ ਦਿਆਂਗੇ ਫਿਰ। ਇੱਧਰਲੀ ਮੋਟਰ ਕੋਈ ਚੱਕਰ ਨਹੀਂ ਆ, ਕਿਵੇਂ ਬਾਹਰ 'ਚ ਖੜੀ ਆ। ਲਓ ਬਈ ਮਿੱਤਰੋ, ਬਦਾਮ ਪਾ ਤੇ ਪਹਿਲਾਂ ਇਹਨੂੰ ਪਾਏ, ਫੇਰ ਥੱਲੜ ਨੂੰ ਪਾਏ, ਫੇਰ ਇਹਨੂੰ ਪਾਏ। ਵੀਡੀਓ ਬਣਾਉਣ ਮੈਂ ਭੁੱਲ ਗਈ। ਹੁਣ ਪਾਏ ਇਹਨਾਂ ਚਾਰਾਂ ਨੂੰ ਤੇ ਹੁਣ ਥੱਲੜ ਦੇ ਪੰਜਾਂ ਨੂੰ ਪਾਵਾਂਗੇ। ਲਓ ਬਈ, ਇਹਨਾਂ ਨੇ ਲਏ ਚੁੱਗ। ਲਓ ਜੀ ਬਾਈ, ਉੱਠ ਖੜ੍ਹੇ। ਮੈਂ ਸੌਂ ਗਿਆ ਸੀਗਾ ਕਿਉਂਕਿ ਬਾਈ ਥੱਕੇ ਸੀਗੇ ਤੇ ਨੀਂਦ ਆ ਜਾਂਦੀ ਆ। ਹੁਣ ਪੱਠੇ ਪੁੱਠੇ ਵੱਢ ਕੇ ਆਪਾਂ ਬਾਈ ਜੀ ਇੱਕ ਜੋੜੀ ਛੱਡਣੀ ਆ, ਕਬੂਤਰੀ ਲੱਭਦੇ ਆ ਕੋਈ, ਕਿਹੜੀ ਨਾ ਕਿਹੜੀ ਲਾਈਏ। ਪੱਠੇ ਵੀ ਕੁਮਲਾਈ ਜਾਂਦੇ ਆ ਬਾਈ, ਪੱਠਿਆਂ ਨੂੰ ਪਾਣੀ ਛੱਡਣਾ ਸੀਗਾ, ਗਲਤੀ ਕਰ ਗਿਆ ਮੈਂ। ਚਲੋ ਕੋਈ ਗੱਲ ਨਹੀਂ, ਛੱਡਦੇ ਆ ਬਾਈ। ਵਾਟਰ ਬਾਕਸ ਤੋਂ ਕੋਈ ਕਬੂਤਰ ਲੈ ਗਿਆ ਲਾਹ ਕੇ, ਕੋਈ ਵੀ ਹੈ ਨਹੀਂ। ਚੈਂਪੀਅਨ ਨੂੰ ਇੱਥੇ ਬੰਨ੍ਹਦੇ ਹੁੰਦੇ ਸੀ, ਟੋਏ ਟੋਏ ਪੱਟ ਤੇ ਹੁਣ ਉਹਨੂੰ ਘਰੇ ਬੰਨ੍ਹਣ ਲੱਗ ਪਏ ਆ। ਚਲੋ ਬਾਈ, ਆਪਾਂ ਹੁਣ ਥੋੜ੍ਹਾ ਜਿਹਾ ਕੰਮ ਚੱਲ ਕੇ ਆਉਂਦੇ, ਉਦੋਂ ਬਾਅਦ ਨਹਾ ਧੋ ਕੇ ਨਾਲ ਤਾਂ ਜੋੜੀ ਜਾਂ ਰਤੇ ਕਬੂਤਰ ਨੂੰ ਕਬੂਤਰੀ ਲੱਭਦੇ ਆ ਕੋਈ, ਕਿਹੜੀ ਲਾਈਏ ਉਹਦੇ ਨਾਲ। ਮੋਟਰਸਾਈਕਲ ਆ ਖੜ੍ਹੇ ਦੋਵੇਂ ਆਪਣੇ। ਇਹਦੀ ਬਾਈ ਟੈਂਕੀ ਟੁੱਟੀ ਆ ਪਲੈਟੀਨਾ ਦੀ, ਟੈਂਕੀ ਲਾਲ ਰੈੱਡ ਕਲਰ ਦੀ ਲੱਭਦੇ ਆ ਜੇ ਮਿਲ ਗਈ। ਲਓ ਮਿੱਤਰੋ, ਗਏ ਤਾਂ ਡਾਕਟਰ ਦੀ ਦੁਕਾਨ ਤੇ ਸੀ ਤੇ ਡਾਕਟਰ ਹੈ ਨਹੀਂ ਸੀ ਤੇ ਮੈਂ ਉਹਨੂੰ ਫੋਨ ਕੀਤਾ ਨਹੀਂ। ਮੈਂ ਕਿਹਾ ਯਾਰ ਚੱਲ ਛੱਡ। ਹੁਣ ਆਪਾਂ ਝੋਨਾ ਆਪਣਾ ਇਹ ਆ ਰਿਹਾ ਬਈ, ਕੱਲ੍ਹ ਨੂੰ ਇਹਨੂੰ ਲਾ ਕੇ ਪਾਣੀ।
ਤੇ ਨਿਬੇੜ ਦਿਆਂਗੇ ਕੰਮ, ਸਪਰੇਅ ਰੇਹ ਪਾਈ ਜਾਵਾਂਗੇ, ਸਪਰੇਅ ਨਾਲ ਦੀ ਨਾਲ ਕੱਲ੍ਹ ਨੂੰ ਛੱਡ ਦਿਆਂਗੇ ਇੱਧਰ। ਪਾਣੀ ਸੁੱਕਿਆ, ਕੱਲ੍ਹ ਨੂੰ ਛੱਡ ਕੇ ਪਾਣੀ ਤੇ ਰੇਹ ਸਪਰੇਅ ਮਾਰ ਦਿਆਂਗੇ। ਲਓ ਜੀ ਬਾਈ ਮਿੱਤਰੋ, ਪੱਠੇ ਦੇਈਏ ਵੱਢ, ਪੱਠੇ ਵੱਢ ਕੇ ਫਿਰ ਆਪਾਂ ਨਹਾ ਕੇ ਧੋ ਕੇ ਤੇ ਭਲਾਈਆਣੇ ਚੱਲ ਕੇ ਆਉਣਾ। ਬੱਦਲ ਬਣਿਆ ਪਿਆ, ਮੌਸਮ ਪੂਰਾ ਘੈਂਟ ਆ। ਤੇ ਆਪਾਂ ਪੱਠਿਆਂ ਦਾ ਨਿਬੇੜੀਏ ਕੰਮ, ਫਿਰ ਮਿਲਦੇ ਆ। ਲਓ ਜੀ ਬਾਈ, ਲਓ ਬਾਈ, ਨਹਾ ਧੋ ਲਏ ਆਪਾਂ ਤੇ ਅੱਜ ਤੁਹਾਨੂੰ ਬੱਚੇ ਦਿਖਾ ਦਈਏ। ਬੱਚੇ ਨਹੀਂ ਦਿਖਾਏ ਸੀਗੇ ਤੇ ਬਾਈ ਕਣੀਆਂ ਮੀਂਹ ਮੂੰਹ ਆਪਣੇ ਤਾਂ ਹੈ ਨਹੀਂ, ਮੀਂਹ ਮੂੰਹ ਹੈ ਨਹੀਂ ਬਾਈ ਆਪਣੇ ਤਾਂ ਜਮਾਂ। ਜੋ ਜੀ ਬਾਈ, ਬੱਚੇ ਬੱਚੇ ਹੀ ਆ ਸਾਰੇ। ਇਹ 'ਚ ਬਸ ਦੋ ਚਾਰ ਹੀ ਆ ਵੱਡੇ। ਲਓ ਜੀ ਬਾਈ ਜੀ, ਆਪਾਂ ਚੱਲ ਪਏ ਭਲਾਈਆਣੇ ਕਾਕੇ ਕੋਲੇ। ਕਾਕਾ ਯਾਰ ਆਪਣਾ, ਉਹਦੇ ਕੋਲੋਂ ਬਾਈ ਸਮਾਨ ਜਿਹਾ ਚੱਕ ਕੇ ਲਿਆਉਣਾ ਥੋੜ੍ਹਾ ਜਿਹਾ। ਫਿਰ ਇਹ ਵੀ ਰੈਡੀ ਟੂ ਗੋ ਹੀ ਰਹਿੰਦੇ ਆ। ਤੇ ਚੁਰਸਤੇ ਕੋਲੇ ਆ ਗਏ, ਗੁਰੂ ਘਰ ਕੋਲੇ ਬਸ। ਲਓ ਬਾਈ ਜੀ, ਪਹੁੰਚ ਗਏ ਭਲਾਈਆਣੇ ਦੀ ਹਦੂਦ ਦੇ ਅੰਦਰ। ਇੱਥੇ ਮੀਂਹ ਸੀਗਾ ਬਾਈ ਤੇ ਮੌਸਮ ਵੀ ਬਹੁਤ ਘੈਂਟ ਆ, ਜ਼ਬਰਦਸਤ ਆ। ਤੇ ਕਾਕੇ ਕੋਲੇ ਪਹੁੰਚ ਕੇ ਮਿਲਦੇ ਆ ਤੁਹਾਨੂੰ। ਆਹ ਵੇਖੋ ਉਧਰ 6055। ਪੰਪ ਤੋਂ ਤੇਲ ਪਵਾਉਣਾ ਆਪਾਂ, ਪੰਪ ਤੋਂ ਤੇਲ ਪਵਾਉਣਾ ਬਾਈ। ਪੰਪ ਤੇ ਆ ਗਏ, ਪੰਪ ਤੇ। ਫੋਨ ਫੜੀ, ਕੈਮਰੇ ਮੂਹਰੇ ਆਪਣਾ ਆਪਣਾ ਕਰ ਦੇ ਬੰਦ।
ਆਏ ਆ ਜੀ ਬਾਈ ਜੱਸੇ ਕੋਲੋਂ ਗਜਾਉਣ ਵਾਸਤੇ ਕਬੂਤਰ। ਡੈਡੀ ਕੱਢਣ ਲੱਗਿਆ ਪਿਆ ਧਾਰ। ਚੱਲ ਬੋਲ।
ਲਓ ਜੀ ਬਾਈ, ਧਾਰ ਕੱਢਣ ਬੈਠੇ ਆ ਤੇ ਮੱਝ ਵੀ ਨਾ ਉੱਤੇ ਚੜ੍ਹ ਜੇ ਸਾਲੀ, ਇਹੋ ਜਿਹੀ ਆ ਬੇਪਰਤੀਤੀ ਜੀ। ਆਪਣੇ ਕੋਲੇ ਦੋ ਕੰਮ ਆ, ਕਬੂਤਰ ਤੇ ਆਪਦੇ ਘਰ ਦਾ ਕੰਮ ਤੇ ਖੇਤੀਬਾੜੀ ਦਾ ਕੰਮ ਆ, ਹਨਾ। ਤੇ ਚਲੋ ਅੱਜ ਇੱਧਰ ਨਿਬੇੜਤਾ ਕੰਮ, ਦਵਾਈ ਦੂਈ ਪਾਤੀ ਕਲੋਰੋ, ਤੇ ਕੱਲ੍ਹ ਨੂੰ ਉੱਧਰ ਛੱਡਾਂਗੇ ਮੋਟਰ, ਜੇ ਮੀਂਹ ਮੂੰਹ ਰਾਤ ਨੂੰ ਨਾ ਪਾਇਆ ਤਾਂ। ਜੇ ਮੀਂਹ ਪਾਤਾ ਤੇ ਪਾਣੀ ਠੱਲਤਾ ਤੇ ਫਿਰ ਮੀਂਹ ਦੇ ਪਾਣੀ 'ਚ ਪਾ ਦਿਆਂਗੇ ਆਪਾਂ। ਇੱਕ ਨਾ ਭਰਾ ਬਣ ਕੇ ਯਾਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਣੇ ਕਿਹੜਾ ਗੰਦੇ ਮੰਦੇ vlog ਹੁੰਦੇ, ਆਪਣੇ ਤਾਂ ਘੈਂਟ ਹੀ ਹੁੰਦੇ ਆ। ਘੈਂਟ ਠੀਕ ਆ ਬਈ, ਟਾਈਮ ਪਾਸ ਕਹਿ ਦਿੰਦੇ ਆ ਜਿਹਨੂੰ, ਉਹੀ ਹੁੰਦੇ ਆ ਆਪਣੇ ਤਾਂ।
ਲਾਊਗੀ ਹੁਣ ਘੰਟੇ ਚ। ਲਓ ਬਾਈ ਜੀ, ਆਹ ਦੋ ਬੱਚੇ ਤੇ ਆ ਗਜਾਉਣ ਵਾਸਤੇ ਆਏ ਆਪਣੇ ਕੋਲੇ ਆਹ। ਤੇ ਆਹ ਤਾਂ ਆਪਣਾ ਹੀ ਆ ਗਿਆ ਮਾਲ ਪੱਤਾ। ਲਓ ਜੀ ਬਾਈ, ਜੋਤ ਨੂੰ ਮੈਂ ਕਿਹਾ ਵੀ ਛੋਲੇ ਦੇ ਦੇ, ਆਪਾਂ ਧਾਰ ਧੂਰ ਕੱਢ ਕੇ ਆਏ ਸੀ ਤੇ ਮੌਸਮ ਠੰਡਾ ਪੂਰਾ ਘੈਂਟ ਬਣਿਆ ਆ। ਉਹ ਛੋਲੇ ਧੋਈ ਜਾਂਦਾ, ਉਹ ਬੈਠਾ। ਤੇ ਦੋ ਬੱਚੇ ਆਪਣੇ ਕੋਲੇ ਗਜਾਉਣ ਨੂੰ ਆਏ ਆ ਤੇ ਦੋ ਨਿੱਕੇ ਆ। ਤੇ ਬਾਈ ਜੀ, ਉਹ ਬੈਠਾ ਵਾਟਰ ਵਾਸਤੇ ਇੱਕ, ਇਹ ਆ ਬੈਠਾ, ਇਹ ਆ ਬੈਠਾ। ਕਿਉਂਕਿ ਮੈਂ ਐਡਾ ਕੈਮਰਾਮੈਨ ਕਨਫਰਮ ਨਹੀਂ ਨਾ, ਮੈਥੋਂ ਟਿਕਦਾ ਨਹੀਂ ਕੈਮਰਾ। ਬਾਈ ਜੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਭਰਾ ਬਣ ਕੇ ਬਹਿ ਜਾ। ਤੇ ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਆ ਵਲੌਗ ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਭੁੱਲ ਚੁੱਕ ਦੀ ਖਿਮਾ। ਤੇ ਮੇਰਾ ਭਰਾ ਬਣੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਜਿਹੜਾ ਹੀ ਮੇਰਾ ਭਰਾ ਵੇਂਹਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੀਂਹ ਪਾ ਦੇ ਤਾਂ ਰੱਬ ਵਧੀਆ।